ਚੈਸ ਚੈਸ ਚੈੱਕ ਕਰਕੇ ਦੇ ਬਾਬੇ। ਹੂੰ ਮੈਂ ਤਾਂ ਸੋਚਿਆ ਸੀ ਇਹ ਬਣਨੇ ਨੇ ਇੰਨੇ ਯਾਰ, ਗਲਨੇ ਨਹੀਂਗੇ,
ਬੜਾ ਟੇਸਟ ਬਣਿਆ ਯਾਰ।
ਬੁੱਲਾਂ ਨਾਲ ਭਰਦਾ ਬਾਬੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੇ welcome ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਵਲੌਗ ਸਟਾਰਟ ਕੀਤਾ ਦੁਪਹਿਰ ਦੇ ਦੋ ਵਜੇ, ਤੇ ਵਾਹਵਾ ਟਾਈਮ ਦੇ ਅਸੀਂ ਇਕੱਠੇ ਸੀਗੇ, ਸਰਜੀਤ ਤੇ ਮੈਂ, ਤਾਏ ਦਾ ਮੁੰਡਾ, ਤੇ ਅਸੀਂ ਦੋਨੇ ਇਕੱਠੇ ਸੀਗੇ ਪਹਿਲਾਂ ਬਚਪਨ ਤੋਂ ਤਾਂ ਅਸੀਂ ਇਕੱਠੇ ਹੀ ਰਹੇ ਹਾਂ, ਅੱਜ ਵੀ ਅਸੀਂ ਇਕੱਠੇ ਹੋ ਗਏ ਸੀ। ਤੇ ਬੈਠਿਆਂ ਬੈਠਿਆਂ ਦੇ ਇੱਥੇ ਗੱਲਾਂ ਮਾਰਦਿਆਂ ਮਾਰਦਿਆਂ ਦਾ ਮੂਡ ਬਣ ਗਿਆ ਵੀ ਚੱਲ ਅੱਜ ਮੁਰਗਾ ਬਣਾਉਂਦੇ ਹਾਂ, chicken ਬਣਾਉਂਦੇ ਹਾਂ ਤੇ ਖਾਂਦੇ ਹਾਂ ਦੁਪਹਿਰੇ ਹੈ ਨਾ, ਜੀ ਜਾ ਕਰਿਆ ਆ। ਤੇ ਹੁਣ ਬਣਾਉਣ ਲੱਗੇ ਸੀ, ਤੇ ਗੰਢੇ, ਲਸਣ, ਹਰੀ ਮਿਰਚ ਇਹ ਤਾਂ ਕੱਟਿਆ ਪਿਆ, ਬਸ ਕੁੱਟਣ ਦੀ ਤਿਆਰੀ ਆ। ਜਮਾਂ ਦੇਸੀ ਤਰੀਕੇ ਨਾਲ ਬਣਾਵਾਂਗੇ ਤੇ ਨਾਲੇ ਤੁਹਾਨੂੰ ਦੱਸ ਦੇਣਾ ਕਿਵੇਂ ਬਣਾਉਂਦੇ ਆ ਤੇ ਸਾਰੀ ਵੀਡੀਓ ਪਾਉਂਦੇ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਅੱਜ chicken ਮੇਰੇ ਸਟਾਈਲ ਨਾਲ ਤਾਂ ਤੁਸੀਂ ਬਹੁਤ ਵੀਡੀਓ ਦੇਖ ਲਈਆਂ ਬਣਦਾ chicken, ਅੱਜ ਸਾਡੇ ਵਾਲੇ ਦੇ ਸਟਾਈਲ ਨਾਲ chicken ਬਣਾਵਾਂਗੇ। ਤੇ ਕੁੰਡੀ ਦੇ ਵਿੱਚ ਪਾਤਾ ਲੂਣ ਤੇ ਮਿਰਚ ਪਈ ਜਾਂਦੀ ਹੈ ਨਾ, ਮਿਰਚ ਸਿੰਪਲ, ਤੇ ਨਾਲ ਪਾਉਣੀ ਆ ਹਲਦੀ, ਮੁੜ ਕੇ ਲਾਉਣਾ ਰਗੜਾ ਪੂਰਾ ਇੱਥੇ। ਲੋ ਜੀ, ਮਸਾਲਾ ਕੁੱਟ ਕੇ ਜਮ੍ਹਾਂ ਕਰਤਾ ਰੈਡੀ, ਤੇ ਇੱਧਰ ਚੜ੍ਹਾਤਾ ਕੜਾਹੀ 'ਚ ਤੇਲ ਚੜ੍ਹਾਤਾ ਇੱਧਰ, ਤੇ chicken ਆਪਣਾ ਪਿਆ ਸੀ, chicken ਪੂਰਾ ਵਧੀਆ ਲਿਆਂਦਾ ਪਵਾ ਕੇ, ਐ ਲੈਗ ਲੁੱਗ ਪੂਰੇ ਸੀਗੇ। ਤੇ ਹਲਵਾਈ ਸਾਹਿਬ ਲੱਗਿਆ ਸਾਡੇ ਵਾਲਾ ਸਰਜੀਤ ਡੌਨ। ਲਓ ਜੀ, ਹੁਣ ਜੀਰਾ ਪਾਤਾ ਕੜਾਹੀ ਦੇ ਤੇ ਹੋਣ ਲੱਗ ਗਈ ਚਰ ਚਰ। ਤੇ ਆਹ ਕੁੰਡੀ 'ਚ ਪਤਾ ਕਿਉਂ ਕੁੱਟਦੇ ਆ, ਮੈਕਸੀ 'ਚ ਕੁੱਟ ਮਿਕਸ ਕਰਕੇ ਨਾ, ਆਪਾਂ ਮੈਕਸੀ 'ਚ ਆਪਾਂ ਕਰਦੇ ਹਾਂ, ਗ੍ਰਾਈਂਡਰ 'ਚ ਕਰਦੇ ਹਾਂ, ਉਹਦੇ 'ਚ ਨਹੀਂ ਉਹ ਟੇਸਟ ਬਣਦਾ ਜਿਹੜਾ ਆਹ ਕੁੰਡੀ ਦੇ ਮਸਾਲਾ ਕੁੱਟ ਕੇ ਮੀਟ ਬਣਾਉਣ 'ਚ ਟੇਸਟ ਬਣਦਾ ਨਾ, ਇਹਦਾ ਬੜਾ ਨਜ਼ਾਰਾ ਯਾਰ, ਸਿਰਾ ਚੀਜ਼ ਬਣਦੀ ਆ ਕੁੰਡੀ ਨਾਲ ਕੁੱਟ ਕੇ, ਕੁੰਡੀ ਘੋਟਣੇ 'ਚ।
ਇੱਧਰ ਗਰਮ ਆ, ਗਰਮ ਪਾਣੀ ਹੋ ਰਿਹਾ।
ਹਾਂ, ਆਹ ਪਾਣੀ ਗਰਮ ਹੋ ਰਿਹਾ, ਵਿੱਚ ਪਾਉਣ ਨੂੰ ਜਿਹੜੀ ਤਰੀ ਲਾਉਣੀ ਆ, ਪਾਣੀ ਗਰਮ ਹੋਈ ਜਾਂਦਾ। ਲਓ ਜੀ, ਪੈਣ ਲੱਗ ਗਿਆ ਹੁਣ ਤੜਕਾ ਵਿੱਚ। ਆਹ ਜਿਹੜਾ ਆਪਾਂ ਬਣਾਇਆ ਸੀਗਾ ਗੰਢੇ ਗੁੰਡੇ ਦਾ ਸਾਰਾ ਪੇਸਟ ਬਣਾਇਆ ਸੀ ਨਾ, ਗੰਢੇ, ਲਸਣ, ਹਰੀ ਮਿਰਚ ਵਗੈਰਾ, ਉਹ ਸਾਰੀ ਕੜਾਹੀ 'ਚ। ਅਤੇ ਆਵਾਜ਼ ਦੇਖੋ ਆਉਂਦੀ, ਆਹ ਆਵਾਜ਼ ਦਾ ਫੈਨ ਆ ਮੈਂ। ਬਸ ਹੁਣ ਵੀ ਲੱਗ ਗਈ ਸਮੈਲ ਜੀ ਤਾਂ ਬੜੀ ਘੈਂਟ ਆ। ਲੋ ਜੀ, ਤੜਕਾ ਭੁੰਨਿਆ ਗਿਆ ਤੇ ਹੁਣ ਜਿਹੜਾ ਕੁੰਡੀ ਦੇ ਵਿੱਚ ਲੂਣ ਮਿਰਚ ਜਾਂ ਬਚਿਆ ਸੀਗਾ ਉਹ ਪਾਣੀ ਵਿੱਚ ਮਾਰ ਕੇ ਧੋ ਕੇ ਤੇ ਵਿੱਚ ਇਹਦੇ ਸਾਰਾ ਲੂਣ ਮਿਰਚ ਮਸਾਲਾ ਆਪਦੇ ਹਿਸਾਬ ਨਾਲ ਬਾਈ ਨੇ ਪਾਇਆ ਸੀ, ਤੇ ਉਹ ਸਾਰਾ ਵਿੱਚ ਹੁਣ ਕੜਾਹੀ ਦੇ।
ਜਿਹੜਾ ਬਣਾਵਾਂਗੇ ਇਹ ਕਰਾਂਗੇ chicken ਫਰਾਈ ਫਿਰ।
ਠੀਕ ਆ, ਇਹਨੂੰ ਕਿੰਨਾ ਕੁ ਹੋਰ ਭੁੰਨਣਾ?
ਬਸ ਇਹ ਮਸਾਲਾ ਬਣ ਗਿਆ, ਇਹ chicken ਸੁੱਟ ਦੇਣਾ ਫਰਾਈ ਹੋਣ ਨੂੰ।
ਬਸ ਠੀਕ ਆ।
ਅੱਜ ਇਹਦੇ ਸਟਾਈਲ ਨਾਲ ਬਣਾ ਕੇ ਖਾਂਦੇ ਆ, ਅੱਜ ਦੇਖਦੇ ਆ ਕਿੰਨੇ ਘੈਂਟ ਬਣਾਉਂਦਾ। ਮੈਂ ਤਾਂ ਨਾ ਆਪ ਦੇ ਹੱਥ ਦਾ ਹੀ ਬਣਾ ਕੇ ਖਾਂਦਾ ਹੁੰਦਾ, ਤੇ ਅੱਜ ਸਾਡੇ ਵਾਲਾ ਬਣਾਉਂਦਾ, ਇਹਦੇ ਹੱਥ ਦਾ ਬਣਿਆ ਹੋਇਆ ਮੀਟ ਖਾ ਕੇ ਦੇਖਦੇ ਆ ਕਿੰਨਾ ਘੈਂਟ ਲੱਗਦਾ। ਲਓ ਜੀ, chicken ਦੇ ਵਿੱਚ ਹੁਣ ਪਾਤਾ ਗਰਮ ਪਾਣੀ, ਜਿਹੜਾ ਗਰਮ ਪਾਣੀ ਇਹ 'ਚ ਕੀਤਾ ਸੀ ਫੁੱਲ ਗਰਮ, ਉਹ ਵਿੱਚ ਪਾਤਾ ਪਾਣੀ ਤੇ ਇਹਨੂੰ ਹੁਣ ਧੋਣਾ ਚੰਗੀ ਤਰ੍ਹਾਂ ਗਰਮ ਪਾਣੀ ਦੇ ਨਾਲ। ਇੱਕ ਵਾਰੀ ਤਾਂ ਸਾਫ਼ ਪਾਣੀ ਨਾਲ ਧੋ ਲਿਆ ਸੀ, ਹੁਣ ਗਰਮ ਪਾਣੀ ਨਾਲ ਧੋਣਾ। ਸਫਾਈ ਦਾ ਪੂਰਾ ਧਿਆਨ ਰੱਖਦਾ ਬਾਈ। ਤੇਲ ਜਮਾਂ ਉੱਤੇ ਉੱਤੇ ਆ ਗਿਆ ਸੀਗਾ ਕੇਰਾਂ ਤੜਕੇ ਤੇ, ਦੁਬਾਰਾ ਫੇਰ ਇਹਦੇ ਵਿੱਚ ਪਾਣੀ ਪਾਤਾ ਬਾਈ ਨੇ। ਇਹ ਹੋਰ ਸਟਾਈਲ ਨਾਲ ਬਣਾਉਂਦਾ, ਮੇਰਾ ਸਟਾਈਲ ਤੁਹਾਨੂੰ ਪਤਾ ਹੀ ਹੈ ਕਿਵੇਂ ਬਣਾਉਣਾ ਹੁੰਦਾ, ਇਹ ਹੋਰ ਸਟਾਈਲ ਆ। ਤੇ ਦੇਖਦੇ ਆ ਅੱਗੇ ਕਿਵੇਂ ਕਿਵੇਂ ਬਣਾਉਂਦਾ।
ਇਹ ਤੇਲ ਛਡਾਉਣ ਦਾ ਜਰੀਆ ਜੀ।
ਠੀਕ ਆ।
ਜਿੰਨਾ ਵੀ ਤੇਲ ਪਾਇਆ ਆਪਾਂ, ਓਨਾ ਹੀ ਸਬਜ਼ੀ ਚੋਂ ਨਿਕਲ ਆਉਣਾ।
ਹਾਂ, ਠੀਕ ਆ। ਉਹ ਮਿਕਸ ਜਿਹਾ ਹੋ ਜਾਂਦਾ, ਉਹ ਨਹੀਂ ਹੁੰਦਾ ਇਹ।
ਉਹ ਹਾਂਜੀ, ਪਾਣੀ ਪਾਣੀ ਓਨਾ ਹੀ ਦਿੱਤਾ ਆਪਾਂ ਇਹਨਾਂ ਨੂੰ, ਜਿੰਨਾ ਤੇਲ ਛੱਡ ਜੇ ਇਹ।
ਲਓ ਜੀ, ਪਹਿਲਾਂ ਤਰੀ ਬਣਾ ਲਈ ਬਾਈ ਨੇ, ਤਰੀ ਜਮਾਂ ਰੈਡੀ ਕਰਕੇ ਤੇ ਹੁਣ ਜਿਹੜਾ chicken ਸੀਗਾ ਗਰਮ ਪਾਣੀ ਦੇ ਵਿੱਚ ਧੋ ਕੇ ਚੰਗੀ ਤਰ੍ਹਾਂ ਦੁਬਾਰਾ ਤੇ ਜਮਾਂ ਨਿਚੋੜ ਕੇ ਫੇਰ ਸਿੱਟੀ ਜਾਂਦਾ ਕੱਲਾ ਕੱਲਾ ਪੀਸ ਕਰਕੇ। ਮਿਹਨਤ ਤਾਂ ਕਾਫੀ ਲਾਉਂਦਾ ਬਾਈ ਬਣਾਉਣ ਤੇ, ਤੇ ਦੇਖਾਂਗੇ ਟੇਸਟ ਵੀ ਉਹ ਜਿਹਾ ਆਉਂਦਾ ਕਿ ਨਹੀਂ, ਹਨਾ, ਮਿਹਨਤ ਵਾਲਾ। ਤੇ ਆਹ ਦੇਖ ਲੈੱਗ, ਵੱਡੇ ਵੱਡੇ ਲੈੱਗ ਆ, ਆਪਾਂ ਕਟਾਏ ਨਹੀਂ ਹਨਾ, ਮੋਟੇ ਵਾਲੇ ਰੱਖ ਲਏ ਕਿ ਬਣ ਜਾਣਗੇ, ਗਲ ਜਾਣਗੇ ਸਾਰੇ। ਠੀਕ ਆ, ਠੀਕ ਆ।
ਕੁਛ ਨਹੀਂ ਖੜਦਾ ਗਾ ਅੱਗ ਮੂਹਰੇ।
ਚਲੋ ਦੇਖਦੇ ਹਾਂ ਲੈੱਗ ਗਲਦੇ ਆ ਕਿ ਨਹੀਂ। ਮੈਨੂੰ ਲੱਗਦਾ ਵੀ ਅੱਜ ਪੂਰਾ ਟੇਸਟੀ ਬਣਾਏਗਾ। ਕਿਆ ਬਾਤਾਂ ਕਰੀ ਜਾਂਦਾ ਤੂੰ, ਵਾਹ ਵਾਹ। ਚਲੋ ਦੇਖਦੇ ਹਾਂ ਅੱਗੇ ਅੱਗੇ ਹਨਾ ਕਿਵੇਂ ਕਿਵੇਂ ਬਣਦਾ। ਸਾਰਾ chicken ਪਾਤਾ ਕੜਾਹੀ ਦੇ ਵਿੱਚ ਤੇ ਹੁਣ ਉੱਤੋਂ ਥਾਲ ਨਾਲ ਢੱਕਤਾ ਇਹਨੂੰ। ਬਾਈ ਕਹਿੰਦਾ ਦਸਾਂ ਪੰਦਰਾਂ ਮਿੰਟਾਂ 'ਚ ਇਹ ਤਿਆਰ ਹੀ ਹੋ ਜਾਣਾ ਬਸ। ਦਸ ਮਿੰਟ ਹੋ ਗਏ ਢੱਕੇ ਨੂੰ, ਦਸਾਂ ਮਿੰਟਾਂ ਬਾਅਦ ਦੇਖਿਆ ਆਹ ਰਿਜ਼ਲਟ ਹੋਇਆ ਪਿਆ। ਬਸ ਕੁਛ ਕੁ ਮਿੰਟ ਹੀ ਹੋਰ ਲੱਗਦੇ ਆ, ਦਸ ਕੁ ਮਿੰਟ ਹੋਰ ਲੱਗਣਗੇ ਲਗਭਗ ਮੇਰੇ ਹਿਸਾਬ ਨਾਲ ਤਾਂ। ਦੇਖੋ ਸਹੀ ਮਾੜਾ ਜਿਹਾ ਕਰਦਾ ਜੀ ਖਾਣ ਨੂੰ। ਜਿਹਨੂੰ ਤਾਂ ਬਈ ਭੁੱਖ ਲੱਗੀ ਉਹਦਾ ਤਾਂ ਪੱਕਾ ਜੀ ਕਰਦਾ, ਉਹ ਨੌਨ ਵੈਜ ਖਾਂਦਾ, ਭੁੱਖ ਲੱਗੀ ਵੀ ਆ, ਉਹਦਾ ਤਾਂ ਪੱਕਾ ਜੀ ਕਰਦਾ ਹੋਊ। ਮੈਂ ਵੀਡੀਓ ਉਸ ਟਾਈਮ ਪਾਉਣੀ ਆ ਜਦੋਂ ਤੁਹਾਨੂੰ ਭੁੱਖ ਲੱਗੀ ਵੀ ਹੋਊਗੀ, ਸ਼ਾਮ ਦੇ ਵੇਲੇ ਵੀਡੀਓ ਪਾਊਂਗਾ, ਸਾਰਿਆਂ ਦੀਆਂ ਲਾਲਾਂ ਡਗਾਊਂਗਾ। ਬਾਈ ਮੇਥੀ ਲੈ ਆਇਆ, ਘਰ ਦੀ ਇਹ, ਘਰ ਦੀ ਮੇਥੀ ਬਾਈ ਨੇ ਕੁੱਟੀ ਵੀ ਆ ਤੇ ਉਹ ਪਾਉਣੀ ਆ ਹੁਣ ਵਿੱਚ।
ਹਾਂ, ਗ੍ਰੈਂਡ ਹੋਈ।
ਲਓ ਜੀ, ਘਰ ਦੀ ਮੇਥੀ ਜਿਹੜੀ ਕੁੱਟੀ ਵੀ ਆ ਉਹ ਪਾਉਂਦਾ ਹੁਣ ਵਿੱਚ। ਇਹਦੇ ਨਾਲ ਕਹਿੰਦਾ ਪੂਰੀ।
ਹਲਵਾਈ ਮਸਾਲੇ ਪਾ ਦਿੰਦੇ ਆ, ਮਿੱਠੇ ਹੁੰਦੇ ਆ ਉਹ।
ਅੱਛਾ, ਇਹ ਕਰਾਰੀ ਹੈ,
ਆਪਣੇ ਬੰਦੇ ਕਿਉਂ ਕਰਕੇ ਉਹ ਪਸੰਦ ਨਹੀਂ ਕਰਦੇਗੇ, ਆਪਣਾ ਨਮਕੀਨ ਜਾ ਕੇ ਖਾਂਦੇ ਨਾ, ਨਮਕੀਨ ਮੰਨ ਕੇ।
ਠੀਕ। ਇਹ ਤਾਂ ਹੈ, ਮੈਂ ਤਾਂ ਭਰਾਵਾ ਮਿਰਚ ਦਾ ਹੀ ਸ਼ੌਕੀਨ ਆ, ਮੈਂ ਫੁੱਲ ਫੁੱਲ ਠੋਕ ਕੇ ਪਾਉਂਦਾ ਮਿਰਚ।
ਮਿਰਚ ਮਿਰਚ ਪਾਈ ਆ ਪੂਰੀ।
ਹਾਂ, ਤੇ ਆਹ ਹੁਣ ਮੇਥੀ ਨਾਲ ਟੇਸਟ ਜਿਹਾ ਬਣ ਜੂ ਨਾ।
ਆਪਾਂ ਮਸਾਲੇ ਦੀ ਜਗ੍ਹਾ ਤੇ ਮੇਥੀ ਪਾਤੀ ਆ, ਇਹਦਾ ਦੂਣਾ ਟੇਸਟ ਬਣ।
ਠੀਕ ਆ। ਹਾਂ, ਇੱਕ ਗੱਲ ਹੋਰ ਦੇਖੀ ਸੱਚ ਨਾ, ਮਸਾਲਾ ਕੋਈ ਨਹੀਂ ਪਾਇਆ। ਮੈਂ ਦੂਜਾ ਸਿੰਪਲ ਮਸਾਲਾ ਵੀ ਪਾਉਂਦਾ ਹੁੰਦਾ ਤੇ ਇੱਕ ਮੀਟ ਮਸਾਲਾ ਪਾਉਂਦਾ ਹੁੰਦਾ ਨਾ, ਮੈਂ ਦੋ ਤਿੰਨ ਮਸਾਲੇ ਪਾ ਦੇਣਾ, ਇਹਨਾਂ ਮਸਾਲਾ ਕੋਈ ਨਹੀਂ ਪਾਇਆ, ਫਿਰ ਵੀ ਦੇਖਦਾ ਨਾ ਟੇਸਟ ਕਿਵੇਂ ਆਉਂਦਾ। ਹਾਂਜੀ ਮਿੱਤਰੋ, ਬਣ ਕੇ ਜਮਾਂ ਤਿਆਰ ਆ ਮੁਰਗਾ, ਦੇਖ ਫਾਈਨਲ ਲੁੱਕ। ਬਸ ਖਾਣ ਦੀ ਤਿਆਰੀ ਆ, ਟੇਸਟ ਕਰਕੇ ਦੇਖਣਾ ਕਿਵੇਂ ਆ। ਬਣ ਗਿਆ ਪੂਰਾ ਰੈਡੀ ਆ ਇੱਧਰ, ਤੇ ਉੱਧਰ ਉਹ ਕੜਾਹੀ 'ਚ ਮਾਲ ਵਾਧੂ ਪਿਆ ਹਜੇ, ਇੰਨਾ ਕੁ ਹਜੇ ਟੇਸਟ ਕਰਨ ਨੂੰ ਰੱਖਿਆ। ਤੇ ਦੇਖਦੇ ਹਾਂ ਟੇਸਟ ਕਰਕੇ। ਚੱਕ ਵੀ ਚੋਬਰਾ, ਚੈਸ ਚੈਸ। ਤੇ ਹੁਣ ਦੇਖਦੇ ਹਾਂ ਖਾ ਕੇ ਹਨਾ ਕਿਵੇਂ ਆ ਕਿਵੇਂ ਨਹੀਂ, ਚੈੱਕ ਕਰਕੇ ਦੇਖ ਬਾਬੇ। ਹੂੰ ਮੈਂ ਤਾਂ ਸੋਚਿਆ ਸੀ ਇਹ ਬਣਨੇ ਨੇ ਇੰਨੇ ਯਾਰ, ਗਲਨੇ ਨਹੀਂ ਗੇ।
ਬੜਾ ਟੇਸਟ ਬਣਿਆ ਯਾਰ।
ਬੁੱਲਾਂ ਨਾਲ ਭਰਦਾ ਬਾਬੇ। ਮੈਨੂੰ ਲੱਗਾ ਸੀ ਲੈਗ ਪੀਸ ਥੋੜੇ ਮੋਟੇ ਆ, ਬਣਨੇ ਬਣਨੇ ਜਿਹੇ ਨਹੀਂ ਹਨਾ।
ਆਹ ਛੋਟੇ ਵੀਰ ਜੀ ਦੱਸਦੇ ਸੀ, ਕਹਿੰਦੇ ਯਾਰ ਵੱਡੇ ਆ ਲੈਗ ਪੀਸ ਆਪਣੇ ਬਣਨੇ ਨਹੀਂ। ਮੈਂ ਇਹ ਹੋ ਹੀ ਨਹੀਂ ਸਕਦਾ ਗਾ, ਤੇ ਅੱਜ ਖਾਣ ਦਾ ਵੱਖਰਾ ਹੀ ਸਵਾਦ ਹੈ। ਆ ਬਾਈ ਵੀ ਦੱਸਦੇ ਪਏ ਆ ਵੀ ਪਹਿਲਾਂ ਨਹੀਂ ਖਾਧਾ ਗਾ ਇਹੋ ਜਿਹਾ।
ਸਿਰਾ ਚੀਜ਼ ਬਣੀ ਬਾਬੇ।
ਓਕੇ।
ਹੋਟਲਾਂ ਹੋਟਲਾਂ ਵਾਲੇ, ਵਿਆਹਾਂ ਵਾਲੇ ਯਾਰ ਮੀਟ ਆਹ ਚੀਜ਼ ਦੀ ਰੀਸ ਨਹੀਂ ਕਰਦੇ ਜਿਹੜੇ ਹਨਾ ਸਿੰਪਲ ਤਰੀਕੇ ਨਾਲ ਬਣਾਉਣਾ, ਥੋੜੇ ਮਸਾਲੇ ਪਾ ਕੇ ਸਿਰਾ। ਮੈਂ ਵੀ ਥੋੜੇ ਵੱਧ ਮਸਾਲੇ ਪਾ ਦਿੰਦਾ ਹਨਾ, ਪਰ ਬਈ ਟੇਸਟ ਨਿਆਰੇ ਵਾਲਾ ਆ ਬਣਿਆ। ਹੁਣ ਮੈਨੂੰ ਖਾ ਲੈਣ ਦਿਓ ਨਾ, ਮੈਨੂੰ ਤੁਹਾਡੇ ਤੋਂ ਨਾ ਹੋਰ ਹੀ ਲੱਗਦਾ ਐ ਕੈਮਰੇ ਸਾਹਮਣੇ ਖੁੱਲ੍ਹ ਕੇ ਖਾਣ ਦਿਓ ਮੈਨੂੰ ਯਾਰ ਹਨਾ। ਤੇ ਦੇਖਦੇ ਨਾ ਗਾਂਹ ਗਾਂਹ ਕੀ ਬਣਦਾ, ਕਿਰਾਂ ਖਾਈਏ ਹੁਣ ਦੱਬ ਕੇ ਚੱਕ ਦੇ ਵਾਲੀ ਚੋਬਰਾ। ਮੈਨੂੰ ਤਾਂ ਭੁੱਖ ਬਹੁਤ ਜ਼ਬਰਦਸਤ ਲੱਗੀ ਪਈ ਸੀ। ਉਹ ਜਿਹੜੀਆਂ ਮਹਿਕਾਂ ਹੀ ਆਈ ਜਾਂਦੀਆਂ ਹੈ ਨਾ, ਉਹਨੇ ਬਾਹਲੀ ਭੁੱਖ ਲਵਾਈ ਮੈਨੂੰ ਤਾਂ ਮਹਿਕਾਂ ਨੇ। ਲਓ ਜੀ, ਜਿੰਨਾ ਕੁ ਪਹਿਲਾਂ ਪਾ ਜਿੰਨਾ ਕੁ ਪਹਿਲਾਂ ਪਾਇਆ ਸੀ ਉਹਨਾਂ ਤਾਂ ਅਸੀਂ ਖਾ ਗਏ। ਆਹ ਪਿਆ ਸਾਰੀਆਂ ਹੱਡੀਆਂ, ਕੁਛ ਉਹ ਥੱਲੇ ਪਈਆਂ, ਤੇ ਉਹ ਤਾਂ ਸਾਰਾ ਖਾ ਕੇ ਦੁਬਾਰਾ ਫੇਰ ਪਾ ਲਿਆ। ਦਮ ਲੈ ਲੈ ਕੇ ਖਾਂਦੇ ਹਾਂ। ਹੁਣ ਦੋ ਕੁ ਮਿੰਟ ਦਮ ਲੈ ਲੈਣ ਲੱਗ ਗਏ ਸੀਗੇ, ਤੇ ਹੁਣ ਦੁਬਾਰਾ ਪਾ ਕੇ ਗਰਮ ਗਰਮ ਤੇ ਦੁਬਾਰਾ ਖਾਂਦੇ ਹਾਂ। ਝੁੱਟੀਆਂ ਲਾ ਲਾ ਕੇ ਖਾਂਦੇ ਹਾਂ, ਝੁੱਟੀਆਂ। ਠੀਕ ਆ, ਬਣਿਆ ਹੀ ਇੰਨਾ ਘੈਂਟ ਆ। ਇੱਕ ਥੋੜ੍ਹੀ ਭੁੱਖ ਲੱਗੀ ਸੀਗੀ, ਰੋਟੀ ਰਾਟੀ ਤਾਂ ਖਾਧੀ ਨਹੀਂ, ਤੇ ਫਿਰ ਇਕੱਲਾ chicken ਹੀ ਚੱਲੂਗਾ ਸੁੱਕਾ। ਝੁੱਟੀਆਂ ਲੈ ਲੈ ਕੇ ਖਾਂਦੇ ਆ, ਨਜ਼ਾਰਾ ਆਈ ਜਾਂਦਾ ਬਈ, ਨਜ਼ਾਰਾ ਪੂਰਾ।
ਸੁੱਕਾ ਹੀ ਝੋਟੀਆਂ ਲੈ।
ਲਓ ਵੀ ਮਿੱਤਰੋ, ਹੁਣ ਜਮਾਂ ਰੱਜ ਚੁੱਕਿਆ ਢਿੱਡ, ਹੁਣ ਨਾ ਇੱਥੋਂ ਤੱਕ ਮੀਟ ਖਾ ਲਿਆ, ਇੱਥੋਂ ਤੱਕ ਢਿੱਡ 'ਚ ਪੈਂਦਾ ਨਹੀਂ ਹੁਣ। ਤੇ ਬਸ ਬਸ ਓਕੇ ਰਿਪੋਰਟਾਂ ਹੋ ਗਈਆਂ, ਰੱਜ ਕੇ ਜਮਾਂ। ਮਾਲ ਹਜੇ ਵੀ ਬਹੁਤ ਪਿਆ ਉਹਦੇ 'ਚ, ਕੜਾਹੀ 'ਚ, ਉਹ ਹੱਥ ਨੇ ਝੂਟੇ ਲਾਵਾਂਗੇ, ਦੇਖਾਂਗੇ। ਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਕੁ ਹਨਾ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਲਈ ਬਾਏ ਬਾਏ, ਰੱਬ ਰਾਖਾ, ਟੇਕ ਕੇਅਰ।